ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਵੱਡੇ ਕਰੇਲੇ। ਤੇ ਕਰੇਲੇ ਬਣਾਉਣੇ ਆ ਨਾ ਤੁਹਾਨੂੰ ਕਰਾਉਣੇ ਬਾਹਰ ਦਰਸ਼ਨ ਆਪਣੀ ਬਾੜੀ ਦੇ। ਦੇਖੋ ਜੀ, ਆ ਪੇਠਾ ਲੱਗਿਆ ਪਿਆ ਸੀ। ਤੇ ਇੱਧਰ ਪੌਦੇ ਸਾਰੇ ਆਪਣੇ ਹਰੇ ਭਰੇ ਹੋਏ ਖੜੇ ਨੇ, ਬਹੁਤ ਹੀ ਵਧੀਆ ਲੱਗਦੇ ਨੇ। ਆ ਕੰਧ ਤੇ ਜਿਹੜੇ ਮੇਰੇ ਪੌਦੇ ਰੱਖੇ ਹੋਏ ਨੇ, ਉਹ ਵੀ ਬਹੁਤ ਸੋਹਣੇ ਗਰੋਥ ਕਰ ਰਹੇ ਨੇ ਮੀਂਹ ਪੈਣ ਨਾਲ। ਤੇ ਆਪਾਂ ਮਸਾਲਾ ਭੁੰਨ ਲਿਆ ਕਰੇਲਿਆਂ ਦਾ, ਵੱਡਿਆਂ ਦਾ। ਆਪਾਂ ਚਾਰ ਕਰੇਲੇ ਸਿਰਫ ਬਣਾਉਣੇ ਵੱਡੇ, ਤੇ ਨਾਲ ਆਪਾਂ ਬਣਾਵਾਂਗੇ ਧੋਵੀਂ ਮੂੰਗੀ ਮਸਰੀ ਦੀ ਦਾਲ, ਕਿਉਂਕਿ ਕਰੇਲੇ ਬੀਬੀ ਤੇ ਪ੍ਰਧਾਨ ਹੀ ਖਾਣਗੇ, ਅਸੀਂ ਨਹੀਂ ਖਾਂਦੇ। ਤੇ ਮੈਂ ਮਸਾਲਾ ਭੁੰਨ ਕੇ ਕਰੇਲੇ ਬਣਾ ਦਿਆਂ। ਇਸ ਤੋਂ ਆਪਾਂ ਬਾਅਦ ਦੇਖਦੇ ਹਾਂ ਕੀ ਪਲੈਨਿੰਗ ਹੁੰਦੀ ਹੈ। ਅੱਜ ਸਲਾਹ ਸਾਡੀ ਵੀ ਅਸੀਂ ਸੋਹਿਆਣਾ ਗੁਰਦੁਆਰੇ ਸਾਹਿਬ ਜਾ ਕੇ ਮੱਥਾ ਟੇਕ ਕੇ ਆਵਾਂਗੇ, ਤੇ ਨਾਲੇ ਅਸੀਂ ਕਹਾਂ ਜਾਣਾ ਸੀ ਕੰਮ, ਤੇ ਨਾਲੇ ਕੰਮ ਕਰ ਆਵਾਂਗੇ, ਤੇ ਨਾਲੇ ਮੁੜਦੇ ਵਾਪਸ ਸੋਹਿਆਣਾ ਗੁਰਦੁਆਰਾ ਸਾਹਿਬ ਜਾ ਆਵਾਂਗੇ। ਕਰੇਲਿਆਂ ਦੇ ਹਿਸਾਬ ਨਾਲ ਆਪਾਂ ਮਸਾਲਾ ਵੀ ਘੱਟ ਬਣਾਇਆ। ਅੱਗੇ ਤਾਂ ਮੈਂ ਕਰੇਲੇ ਝੇੜ ਕੇ ਨਾਲ ਭੁਰਜੀ ਵੀ ਨਾਲ ਬਣਾ ਲੈਂਦੀ, ਅੱਜ ਨਹੀਂ ਬਣਾਈ। ਉਹ ਬਹੁਤ ਵਧੀਆ ਲੱਗਦੀ ਭੁਰਜੀ, ਤੁਹਾਨੂੰ ਕਿਸੇ ਦਿਨ ਬਣਾ ਕੇ ਦਿਖਾਵਾਂਗੇ। ਤੇ ਲਓ ਜੀ, ਆਪਾਂ ਚਾਰ ਕਰੇਲੇ ਧੁੱਪੇ ਨਮਕ ਲਾ ਕੇ ਰੱਖਿਆ ਸੀ, ਤੇ ਹੁਣ ਮੈਂ ਚੱਕ ਲਏ, ਨਿਚੋੜ ਕੇ ਮੈਂ ਜਾਲੀ ਉੱਤੇ ਰੱਖ ਲਏ ਨੇ। ਤੇ ਹੁਣ ਆਪਾਂ ਪਾਵਾਂਗੇ ਕੜਾਹੀ ਦੇ ਵਿੱਚ ਤੇਲ। ਇੱਧਰ ਆਪਣਾ ਦੁੱਧ ਕੜਿਆ ਪਿਆ ਗਾ, ਤੇ ਕਰੇਲੇ ਆਪਾਂ ਚਾਰੇ ਇਕੱਠੀ ਛੱਡਤੇ ਨੇ। ਮੈਂ ਚਮਚੇ ਨਾਲ ਉਥਲ ਪੁਥਲ ਕਰ ਦੂੰ ਇਹਨਾਂ ਨੂੰ। ਤੇਲ ਆਪਾਂ ਥੋੜ੍ਹੀ ਪਾਇਆ ਫਿਰ ਜੀ, ਮਠੀਰਿਆ ਹੋਇਆ ਤੇਲ ਤੜਕਾ ਲਾਉਣਾ ਕਹਿੰਦੇ ਵਧੀਆ ਨਹੀਂ ਹੁੰਦਾ, ਇਸ ਕਰਕੇ ਮੈਂ ਥੋੜ੍ਹੀ ਤੇਲ ਤੇਲ ਰੱਖਿਆ ਹੈਗਾ ਕੜਾਹੀ 'ਚ, ਬਾਹਲਾ ਨਹੀਂ ਤੇਲ ਪਾਇਆ ਆਪਾਂ। ਬਸ ਆਹੀ ਕੰਮ ਧੰਦੇ ਸਾਰੀ ਦਿਹਾੜੀ ਲੋਟ ਨਹੀਂ ਆਉਂਦੇ, ਨਿੱਕੇ ਮੋਟੇ ਖਾਣ ਪੀਣ ਦਾ ਕੰਮ ਇਹ ਢਿੱਡ ਦੇ ਕਾਰੇ ਨੇ ਸਾਰੇ।
ਤੇ ਨਾਲੇ ਸਾਨੂੰ ਫੇਰ ਵਿਹਲੇ ਕਹਿੰਦੇ ਵਿਹਲੀਆਂ ਨੇ ਭੈਣਾਂ। ਲਓ ਜੀ, ਆਪਾਂ ਕਰੇਲੇ ਬਣਾ ਲਏ, ਇਸ ਤਰ੍ਹਾਂ ਹੀ ਰੱਖ ਦਿਆਂਗੇ ਕਰੇਲਿਆਂ 'ਚ ਮਸਾਲਾ ਪਾ ਕੇ। ਅੱਜ ਮੈਂ ਬਣਾ ਤਾਂ ਦਿੱਤੇ ਐ, ਪਰ ਮੈਂ ਧਾਗੇ ਲਪੇਟ ਕੇ ਕਰੇਲੇ ਬਣਾਉਣੀ ਹੁੰਦੀ ਜਦੋਂ ਵੀ ਬਣਾਉਣੀ ਹੁੰਦੀ ਹਾਂ, ਮੈਨੂੰ ਵਧੀਆ ਨਹੀਂ ਲੱਗੇ। ਲਓ ਜੀ, ਆਪਾਂ ਹੁਣ ਰਵਾਨਾ ਹੋ ਗਏ ਜੀ। ਤੇ ਰਸਤੇ 'ਚ ਮੀਂਹ ਪੈ ਰਿਹਾ ਸੀ ਬਹੁਤ। ਅਸੀਂ ਗਾਹਾਂ ਸਾਨੂੰ ਕੰਮ ਸੀ, ਅਸੀਂ ਗਏ ਸੀ ਬਠਿੰਡੇ ਵੱਲ। ਬਾਰਿਸ਼ ਬਹੁਤ ਹੋਈ ਜਾ ਰਹੀ ਹੈ, ਤੁਸੀਂ ਦੇਖ ਰਹੇ ਹੋ ਮੀਂਹ ਦਾ ਪਾਣੀ ਕਿਸ ਤਰ੍ਹਾਂ ਖੜਾ। ਸਾਡੇ ਵੱਲ ਮੀਂਹ ਹੈ ਨਹੀਂ, ਇੱਧਰ ਮੀਂਹ ਬਹੁਤ ਪਿਆ ਹੋਇਆ। ਇੰਦਰ ਦੇਵਤਾ ਦਿਆਲ ਹੋਇਆ ਹੋਇਆ ਇਹਨਾਂ ਪਿੰਡਾਂ ਵਿੱਚ। ਲਓ ਜੀ, ਦੇਖੋ ਤੁਸੀਂ ਵੀ ਮੀਂਹ ਪਿਆ ਹੋਇਆ। ਬਹੁਤ ਹੀ ਸ਼ਾਂਤੀ ਵਾਲਾ ਮਾਹੌਲ ਬਣਿਆ ਹੋਇਆ, ਠੰਡਾ ਠੰਡਾ, ਕੂਲ ਕੂਲ। ਲਓ ਜੀ, ਕਰੋ ਇੰਜੋਏ ਤੁਸੀਂ ਵੀ। ਤੁਹਾਨੂੰ ਪਤਾ ਵੀ ਇੱਧਰਲੀ ਸਾਈਡ ਪੁਲਾਂ ਦਾ ਬਹੁਤ ਜ਼ਿਆਦਾ ਉਹ, ਚੰਡੀਗੜ੍ਹ ਤੋਂ ਬਠਿੰਡੇ ਵਾਲੀ ਸਾਈਡ ਪੁਲ ਬਹੁਤ ਜ਼ਿਆਦਾ ਬਣੇ ਹੋਏ ਨੇ। ਟ੍ਰੈਫਿਕ 'ਚ ਕੋਈ ਦਿੱਕਤ ਨਹੀਂ ਆਉਂਦੀ। ਤੇ ਪਰ ਦਰਖਤਾਂ ਦਾ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਆ ਦਰਖਤਾਂ ਬੰਨੀ ਵੀ, ਜਿਵੇਂ ਇਹਨਾਂ ਨੇ ਪੁਲ ਬਣਾਏ, ਇਸ ਤਰ੍ਹਾਂ ਹੁਣ ਦਰਖਤ ਲੱਗ ਜਾਣ ਆਲੇ ਦੁਆਲੇ ਸੜਕਾਂ 'ਤੇ, ਬਹੁਤ ਵਧੀਆ ਹੋ ਜੇ। ਕਿਉਂਕਿ ਉਦੋਂ ਦਰਖਤ ਪੱਟ ਤੇ ਜਦੋਂ ਸੜਕਾਂ ਚੌੜੀਆਂ ਬਣਾਈਆਂ ਨੇ। ਹੁਣ ਆਪਾਂ ਜੀ ਵਾਪਸ ਆ ਗਏ। ਹੁਣ ਆਪਾਂ ਅੱਗੇ ਜਾਵਾਂਗੇ ਗੁਰਦੁਆਰਾ ਸਾਹਿਬ, ਤੁਹਾਨੂੰ ਦਿਖਾਉਣੇ ਕਰਾਉਣੇ ਦਰਸ਼ਨ। ਆ ਬੱਸ ਸਟੈਂਡ ਤੇ ਬੱਸ ਖੜੀਆਂ ਨੇ, ਕੋਈ ਆ ਰਹੀ ਹੈ, ਕੋਈ ਜਾ ਰਹੀ ਹੈ।
ਗੱਡੀ ਇੱਕ ਆਵੇ ਇੱਕ ਜਾਵੇ, ਗੀਤ ਗਾਉਂਦੇ ਹੁੰਦੇ ਆ। ਲਓ ਜੀ, ਹੁਣ ਆਪਾਂ ਵਾਪਸ ਹੋ ਗਏ ਉੱਥੋਂ, ਜਿਹੜਾ ਆਪਣਾ ਕੰਮ ਸੀ ਉਹ ਕਰਿਆ ਹੈ। ਲਓ ਜੀ, ਮਿਲੋ ਪ੍ਰਧਾਨ ਸਾਹਿਬ ਨੂੰ। ਤੁਸੀਂ ਕਹਿੰਦੇ ਹੁੰਦੇ ਵੀਡੀਓ 'ਚ ਉਹਨਾਂ ਨੂੰ ਲੈ ਕੇ ਆਇਆ ਕਰੋ। ਆਪਾਂ ਥੋੜ੍ਹੀ ਜਿਹੀ ਉਹਨਾਂ ਦੀ ਵੀਡੀਓ ਕੈਚ ਕੀਤੀ ਹੈ ਨਾਲ। ਮੌਸਮ ਬਹੁਤ ਠੰਡਾ ਠੰਡਾ ਹੋਇਆ ਪਿਆ, ਏਸੀ ਦੀ ਵੀ ਲੋੜ ਨਹੀਂ ਹੈਗੀ ਅੱਜ ਲਾਉਣ ਦੀ। ਲਓ ਜੀ, ਆ ਆ ਗਏ ਆਪਾਂ, ਪਹੁੰਚਣ ਵਾਲੀਆਂ ਹੁਣ ਅੜੀਸਰ ਆ ਸੋਹੀਆਣਾ ਗੁਰਦੁਆਰਾ ਸਾਹਿਬ। ਇੱਥੇ ਵੀ ਬਹੁਤ ਹੀ ਸੁੱਖਾਂ ਵਾਰ ਆਉਂਦੀਆਂ ਨੇ, ਜੇ ਕਿਸੇ ਦੇ ਭੌਰੀ ਗੰਢਾਂ ਹੋਣ ਤਾਂ ਇਸ ਸਥਾਨ 'ਤੇ ਆ ਕੇ ਸੁੱਖ ਸੁੱਖਦੇ ਆ, ਸਭ ਠੀਕ ਹੋ ਜਾਂਦੇ ਆ ਰੋਗ, ਕੋਈ ਵੀ ਸਰੀਰਕ ਰੋਗ ਹੋਵੇ ਇਸ ਸਥਾਨ 'ਤੇ ਆ ਕੇ ਠੀਕ ਹੁੰਦੇ ਆ। ਅਤੇ ਟਾਈਮ ਹੈਗਾ ਤੀ ਚਾਰ ਕੁ ਵਜੇ ਦਾ ਜੀ, ਸ਼ਾਮ ਦੇ ਚਾਰ ਕੁ ਵਜੇ ਦਾ ਟਾਈਮ ਸੀ।
ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ। ਕਰੋ ਦਰਸ਼ਨ ਤੁਸੀਂ ਵੀ। ਇਹ ਗੇਟ ਬਣਿਆ ਹੋਇਆ ਜੀ, ਇਹ ਸੜਕ ਦੇ ਉੱਪਰ ਹੀ ਹੈ ਗੇਟ ਬਣਿਆ ਹੋਇਆ ਬਠਿੰਡੇ ਵਾਲੀ ਤੇ। ਤੇ ਲਓ ਜੀ, ਹੁਣ ਤੁਸੀਂ ਵੀ ਆਜੋ ਸਾਡੇ ਨਾਲ, ਕਰੋ ਦਰਸ਼ਨ। ਕਥਾ ਚੱਲ ਰਹੀ ਸੀ ਗੁਰਦੁਆਰਾ ਸਾਹਿਬ ਵਿਖੇ ਸ਼ਾਮ ਨੂੰ। ਬਹੁਤ ਹੀ ਵਧੀਆ ਪਾਰਕ ਬਣਾਇਆ ਹੋਇਆ ਇੱਥੇ, ਮੂਹਰੇ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਆਪਾਂ ਇੱਧਰ ਗੱਡੀ ਖੜਾ ਦਿਆਂਗੇ ਸਾਈਡ ਤੇ। ਲਓ ਜੀ, ਦੇਖੋ ਦੁਕਾਨਾਂ। ਇੱਥੇ ਆਵਾਜਾਈ ਬਣੀ ਰਹਿੰਦੀ ਹੈ ਸੰਗਤ ਦੀ। ਐਤਵਾਰ ਵਾਲੇ ਦਿਨ ਬਹੁਤ ਜ਼ਿਆਦਾ ਲੋਕ ਆਉਂਦੇ ਆ ਇੱਥੇ, ਸੰਗਤ ਬਹੁਤ ਜ਼ਿਆਦਾ ਆਉਂਦੀ ਹੈ ਐਤਵਾਰ ਵਾਲੇ ਦਿਨ। ਊਂ ਵੀ ਬਾਕੀ ਦਿਨ ਵੀ ਆਉਂਦੇ ਰਹਿੰਦੀ ਹੈ ਸੰਗਤ ਤਾਂ, ਵੈਸੇ ਐਤਵਾਰ ਨੂੰ ਬਹੁਤ ਇਕੱਠ ਹੁੰਦਾ। ਲਓ ਜੀ, ਕਰੋ ਦਰਸ਼ਨ। ਇੱਥੇ ਕਰੀਰ ਆ ਨਾਲੇ ਨਾਲੇ ਇੱਥੇ ਘੋੜਾ, ਇੱਥੇ ਸੋਲਿਆਂ ਦਾ ਪ੍ਰਸਾਦ ਚੜ੍ਹਦਾ ਜੀ, ਸੁੱਕੇ ਸੋਲੇ ਚੜ੍ਹਦੇ ਇਸ ਸਥਾਨ ਤੇ। ਤੁਸੀਂ ਇਤਿਹਾਸ ਪੜ੍ਹ ਲਓਗੇ। ਇੱਥੇ ਗੁਰੂ ਗੋਬਿੰਦ ਸਿੰਘ ਜੀ, ਸੌਰੀ, ਗੁਰੂ ਤੇਗ ਬਹਾਦਰ ਜੀ ਨੇ ਆਪਣਾ ਘੋੜਾ ਬੰਨ੍ਹਿਆ ਤੇ ਆਪਣੇ ਇਸ ਸਥਾਨ ਤੇ। ਇੱਧਰ ਇਤਿਹਾਸ ਦੇਖ ਲਓ ਤੁਸੀਂ ਜੀ। ਆਪਾਂ ਵੀਡੀਓ 'ਚ ਤੁਹਾਨੂੰ ਇਤਿਹਾਸ ਦੇਤਾ ਜੀ ਸਾਰਾ। ਇੱਕ ਦਿਨ ਮੈਂ ਤੁਹਾਨੂੰ ਪੜ੍ਹ ਕੇ ਵੀ ਸੁਣਾਊਂ ਉੱਥੇ ਇਤਿਹਾਸ, ਕਿਉਂਕਿ ਅਸੀਂ ਤਾਂ ਜਾਂਦੇ ਰਹਿੰਦੇ ਹਾਂ ਹਫ਼ਤੇ ਮਗਰੋਂ। ਸਾਡੀਆਂ ਤਾਂ ਸੁੱਖਾਂ ਪੂਰੀਆਂ ਹੁੰਦੀਆਂ ਨੇ ਇਸ ਸਥਾਨ ਤੇ। ਤੁਸੀਂ ਵੀ ਜ਼ਰੂਰ ਆ ਕੇ ਦਰਸ਼ਨ ਕਰਿਓ ਇੱਥੇ, ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਲਓ ਜੀ, ਇੱਧਰ ਨਿਸ਼ਾਨ ਸਾਹਿਬ ਤੇ ਮੱਥਾ ਟੇਕਿਆ ਆਪਾਂ, ਮੈਂ ਵੀ ਟੇਕਿਆ ਇੱਥੇ ਮੱਥਾ। ਲਓ ਜੀ, ਹੁਣ ਆਪਾਂ ਕਰਾਉਣੇ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ।
ਤੇ ਇੱਧਰ ਬਾਬਾ ਜੀ ਕਰ ਰਹੇ ਨੇ ਕਥਾ, ਬਹੁਤ ਹੀ ਸੋਹਣੀ ਕਥਾ ਕਰ ਰਹੀ ਸੀ। ਜੀ ਕਰਦਾ ਸੀ ਬੈਠ ਜਾਈਏ ਇੱਥੇ, ਵੀ ਉੱਠੀਏ ਨਾ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਬਹੁਤ ਹੀ ਵਧੀਆ ਕਥਾ ਕਰ ਰਹੇ ਸੀ ਬਾਬਾ ਜੀ। ਇਹ ਗੁਰਦੁਆਰਾ ਬਾਰ-ਬਾਰ ਖੇਤਾਂ ਵਿੱਚ ਹੈ। ਇੱਧਰ ਆਪਾਂ ਸਰੋਵਰ ਤੇ ਜਾ ਕੇ ਪੰਜ ਇਸ਼ਨਾਨਾ ਕੀਤਾ ਜੀ। ਗੁਰੂ ਰਾਮਦਾਸ ਸਰੋਵਰ ਨਾਤੇ ਸਭ ਉਪਰੇ ਉਤਰੇ ਪਾਪ ਕਮਾਤੇ। ਤੇ ਆਪਾਂ ਨੂੰ ਗੁਰੂ ਦੀ ਮਰਯਾਦਾ ਅਨੁਸਾਰ ਆਪਾਂ ਸਰੋਵਰ ਤੇ ਵੀ ਪੰਜ ਇਸ਼ਨਾਨਾ ਕੀਤਾ। ਲਓ ਜੀ, ਆਪਾਂ ਨਿਸ਼ਾਨ ਸਾਹਿਬ ਨਤਮਸਤਕ ਹੋਏ। ਹੁਣ ਆਪਾਂ ਆ ਗਏ ਜੀ, ਲੰਗਰ ਛਕ ਕੇ ਆਵਾਂਗੇ ਇੱਧਰ ਜਾ ਕੇ। ਤੇ ਹੁਣ ਆਪਾਂ ਲੰਗਰ ਛਕ ਕੇ ਪਾ ਲਈ ਰਵਾਨਗੀ ਘਰ ਨੂੰ। ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਨੂੰ ਫੁੱਲ ਵਾਚ ਦੇਖਣਾ ਜੀ। ਤੁਸੀਂ ਕਹਿੰਦੇ ਹੋਵੋਗੇ ਵੀ ਤੁਹਾਡੀਆਂ ਵੀਡੀਓ ਤੇ ਜ਼ਿਆਦਾ ਗੁਰਦੁਆਰਾ ਸਾਹਿਬ ਦੀ ਵੀਡੀਓ ਆਉਂਦੀ, ਕਿਉਂਕਿ ਅਸੀਂ ਗੁਰੂ ਘਰ ਵੱਧ ਆਉਂਦੇ ਜਾਂਦੇ ਰਹਿੰਦੇ ਹਾਂ ਤੇ ਇਸ ਕਰਕੇ ਆਪਾਂ ਗੁਰੂ ਘਰ ਦੀਆਂ ਵੀਡੀਓ ਵੱਧ ਪਾਉਂਦੇ ਹਾਂ। ਤੇ ਵੀਡੀਓ ਨੂੰ ਫੁੱਲ ਵਾਚ ਕਰਨਾ ਜੀ। ਤੇ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਲਓ ਜੀ, ਆ ਬਿਲਕੁਲ ਰੋਡ ਤੇ ਹੈ ਗੁਰਦੁਆਰਾ ਇਹ। ਜੇ ਤੁਸੀਂ ਕਿਸੇ ਨੇ ਜਾਣਾ ਆਉਣਾ ਹੋਵੇ, ਇੱਥੇ ਗੰਢਾਂ ਹੋਣ, ਭੌਰੀਆਂ ਹੋਣ, ਇਸ ਸਥਾਨ ਤੇ ਲੂਣ ਤੇ ਰੜਕਾ ਵੀ ਸੁੱਖਦੇ ਆ। ਤੇ ਸੁੱਕੇ ਛੋਲਿਆਂ ਦਾ ਪ੍ਰਸਾਦ ਵੀ ਇੱਥੇ ਮੱਥਾ ਟੇਕਿਆ ਜਾਂਦਾ। ਤੇ ਲੋਕ ਬਹੁਤ ਹੀ ਸ਼ਰਧਾ ਨਾਲ ਆਉਂਦੇ ਆ। ਆਹ ਤੁਹਾਨੂੰ ਦਿਖਾ ਰਹੇ ਹਾਂ ਜੀ ਆਊਟਲੈਟ।
ਸ਼ਾਮ ਦਾ ਵੇਲਾ ਸੀ, ਜਮੀ ਰੌਣਕ ਨਹੀਂ ਹੈਗੀ ਆਊਟਲੈਟ 'ਚ। ਅਸੀਂ ਆ ਗਏ ਸੀ, ਪਰ ਅਸੀਂ ਗੇੜਾ ਦੇ ਕੇ ਮੁੜ ਗਏ, ਗੱਡੀ 'ਚੋਂ ਨਹੀਂ ਉਤਰੇ। ਇੱਥੇ ਵੀ ਆਥਣੀ ਰੌਣਕ ਮੇਲਾ ਲੱਗਦਾ, ਬੰਦਿਆਂ ਦੀਆਂ ਰੌਣਕਾਂ ਨੇ। ਜਦੋਂ ਬੰਦੇ ਆ ਉਹਦੀ ਰੌਣਕ ਆ, ਜਿੱਥੇ ਬੰਦੇ ਨੇ ਜੀ। ਅਤੇ ਹੁਣ ਦੇਖੋ ਇੱਥੇ ਜਮੀ ਸੁੰਨਾ ਪਿਆ, ਕੋਈ ਟਾਵਾਂ ਟੱਲੀ ਫਿਰਦਾ, ਕਿਉਂਕਿ ਦੁਪਹਿਰ ਦਾ ਵੇਲਾ ਸੀ, ਬਹੁਤ ਜ਼ਿਆਦਾ ਗਰਮੀ ਸੀ, ਧੁੱਪ ਸੀ, ਕੋਈ ਨਹੀਂ ਨਿਕਲਦਾ ਬਾਹਰ। ਅਤੇ ਅਸੀਂ ਉੱਪਰ ਦੀ ਰਾਊਂਡ ਲਾ ਤਾ ਗੱਡੀ ਦਾ ਇੱਕ।